ਮੇਲੇ ਦੇ ਵਿੱਚ ਮੱਥਾ ਟੇਕਣ ਗਈ ਸੀਗੀ ਆਪਣੇ ਪਰਿਵਾਰ ਦੇ ਨਾਲ ਪਰ ਇਸ ਨੂੰ ਕੀ ਪਤਾ ਸੀਗਾ ਕਿ ਇਸਨੇ ਵਾਪਸ ਨਈ ਪਰਤਨਾ ਦੱਸਦੀ ਹੈ ਕਿ ਤੜਕਸਾਰ ਸਵੇਰੇ ਆਪਣੇ ਪਰਿਵਾਰ ਦੇ ਨਾਲ ਮੇਲੇ ਦੇ ਵਿੱਚ ਮੱਥਾ ਟੇਕਣ ਗਈ ਸੀ ਆ ਬਜ਼ੁਰਗ ਔਰਤ ਤਜਦੋ ਵਾਪਸ ਆ ਰਹੇ ਸੀਗੇ ਤਾਂ ਗੱਡੀ ਦੇ ਵਿੱਚ ਬੈਠਣ ਲੱਗੇ ਤਾਂ ਗੱਡੀ ਦੇ ਕੋਲ ਇੱਕ ਜਿਹੜੀ ਕਿ ਚਾਰਜਿੰਗ ਤੇ ਖੜੀ ਕੋਲਡ ਡਰਿੰਕ ਦੀ ਵੈਂ ਸੀਗੀ ਤਾਂ ਬਜ਼ੁਰਗ ਦਾ ਉਸ ਦੇ ਉੱਤੇ ਹੱਥ ਲੱਗ ਜਾਂਦਾ ਹੈ ਤੇ ਉਸ ਨੂੰ ਜ਼ੋਰਦਾਰ ਗ੍ਰੰਟ ਲੱਗ ਜਾਂਦਾ ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ ਮਾਮਲਾ ਸਮਰਾਲਾ ਦੇ ਨੇੜਲੇ ਪਿੰਡ ਕੋਟ ਗੰਗੂ ਰਾਏ ਦਾ ਹੈ ਜਿੱਥੇ ਕਿ ਦੂਰ ਦੂਰ ਤੋਂ ਸੰਗਤਾਂ ਜਿਹੜੀ ਕਿ ਮੱਥਾ ਟੇਕਣ ਦੇ ਲਈ ਇੱਥੇ ਮੇਲੇ ਦੇ ਵਿੱਚ ਪਹੁੰਚਦੀਆਂ ਨੇ ਤੁਹਾਨੂੰ ਦੱਸਦੀ ਹੈ ਕਿ ਮ੍ਰਿਤਕ ਦਾ ਨਾਮ ਗੁਰਮੀਤ ਕੌਰ ਹੈ ਜੋ ਕਿ ਆਪਣੇ ਪਰਿਵਾਰ ਦੇ ਨਾਲ ਪਿੰਡ ਨੀਲੋ ਖੁਰਦ ਤੋਂ ਪਿੰਡ ਕੋਟ ਗੰਗੂ ਰਾਏ ਵਿਖੇ ਮੇਲੇ ਦੇ ਵਿੱਚ ਮੱਥਾ ਟੇਕਣ ਦੇ ਲਈ ਟੜਕਸਾਰ ਪਹੁੰਚ ਗਈ ਮੱਥਾ ਟੇਕਣ ਤੋਂ ਬਾਅਦ ਜਦੋਂ ਉਹ ਵਾਪਸ ਪਰਤਨ ਲਈ ਆਪਣੀ ਗੱਡੀ ਦੇ ਵਿੱਚ ਬੈਠਣ ਲੱਗੇ ਤਾਂ ਨੇੜੇ ਖੜੀ ਕੋਲਡ ਡਰਿੰਕ ਵਾਲੀ ਵੈਨ ਦੇ ਵਿੱਚ ਚਾਰਜਿੰਗ ਦੇ ਉੱਤੇ ਲੱਗੀ ਹੋਈ ਸੀ ਜਿਸ ਵਿੱਚ ਕਿਸੇ ਕਾਰਨ ਕਰਕੇ ਤੇਜ਼ ਕਰੰਟ ਦੌੜ ਰਿਹਾ ਸੀਗਾ ਤਾਂ ਉਸ ਬਜ਼ੁਰਗ ਔਰਤ ਦਾ ਹੱਥ ਲੱਗ ਜਾਂਦਾ ਹੈ ਤੇ ਉਸ ਔਰਤ ਦਾ ਕਰੰਟ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ ਜਦੋਂ ਕਰੰਟ ਲੱਗਦਾ ਹੈ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਨੂੰ ਤੁਰੰਤ ਸੰਬਰਾਲਾ ਦੇ ਸਿਵਲ ਹਸਪਤਾਲ ਤੇ ਵਿਚ ਲੈ ਜਾਇਆ ਜਾਂਦਾ ਹੈ ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ ਬੇਹੱਦੀ ਹੈਰਾਨ ਕਰ ਦੇਣ ਵਾਲੀ ਇਹ ਗੱਲ ਹੈ ਕਿ ਮੱਥਾ ਟੇਕਣ ਦੇ ਲਈ ਘਰੋਂ ਨਿਕਲਾ ਸੀ ਪਰਿਵਾਰ ਪਰ ਇਸ ਬਜ਼ੁਰਗ ਮਹਿਲਾ ਨੂੰ ਕੀ ਪਤਾ ਸੀਗਾ ਵੀ ਇਸ ਤਰ੍ਹਾਂ ਉਸ ਦੀ ਮੌਤ ਆ ਜਾਵੇਗੀ ਜੀ ਕੀ ਨਾਮ ਹੈ ਤੁਹਾਡਾ ਜੀ ਨਾਮ ਮੇਰਾ ਸਰਜੀਤ ਸਿੰਘ ਹੈ ਜੀ ਕਿਹੜਾ ਪਿੰਡ ਹੈ ਨੀਲੋਪੁਰ ਕਿ ਮਾਮਲਾ ਹੋਇਆ ਕਹਿੰਦਾ ਕੋਟ ਦੇ ਮੇਲੇ ਦੇ ਵਿੱਚ ਇੱਕ ਮਾੜੀ ਡੈਥ ਹੋਈ ਹੈ ਸਾਡੇ ਪਿੰਡ ਜੀ ਨਾਲ ਦੇ ਪਿੰਡ ਕੋਟਗੰਗੂ ਰਹਿ ਨਾਗ ਭਾਗ ਦਾ ਮੇਲਾ ਲੱਗਦਾ ਉਸ ਸਾਰੇ ਮਤਲਬ ਮਤਲਬ ਪਿੰਡ ਦੀ ਨੇੜੇ-ਨੇੜੇ ਪਿੰਡਾਂ ਦੀ ਆਸਤਾ ਸਾਡੇ ਅਸੀਂ ਮੱਥਾ ਟੇਕਣ ਜਾਂਦੇ ਹਰ ਸਾਲ ਦੀ ਤਰ੍ਹਾਂ ਮਤਲਬ ਇਸ ਸਾਲ ਵੀ ਇਹ ਮਤਲਬ ਸਵੇਰੇ ਸਾਜਰੇ ਪਰਿਵਾਰ ਨੂੰ ਲੈ ਕੇ ਆਪਣੇ ਮੱਥਾ ਟੇਕਣ ਗਏ ਸੀ ਉੱਥੇ ਜਦੋਂ ਮੱਥਾ ਟੇਕ ਕੇ ਵਾਪਸ ਆਪਣੀ ਗੱਡੀ ਦੇ ਵਿੱਚ ਆ ਕੇ ਬੈਠਣ ਲੱਗੇ ਇੱਕ ਨਾਲ ਗੱਡੀ ਖੜੀ ਸੀ ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰੰਟ ਛੱਡਿਆ ਹੈ ਜੀ ਕਿਹੜੀ ਗੱਡੀ ਸੀ ਗੱਡੀ ਉਹ ਕੋਈ ਠੰਡੇ ਵਾਲੀ ਸੀ ਜਿਹੜੀ ਮਤਲਬ ਆਮ ਆਪਾਂ 1000 ਰੁਪਏ ਦਾ ਠੰਡਾ ਪੀਂਦੇ ਆ ਤੇ ਮਤਲਬ ਉਹਨਾਂ ਇਹਨਾਂ ਨੇ ਮਤਲਬ ਆਮ ਹੀ ਮਤਲਬ ਉਹਦਾ ਕਿਤੇ ਟੱਚ ਹੋ ਗਿਆ ਤੇ ਉਹਨੂੰ ਕਰੰਟ ਲੱਗ ਗਿਆ ਜਦੋਂ ਇਹਨਾਂ ਨੇ ਬਾਅਦ ਵਿੱਚ ਦੇਖਿਆ ਉਹਦੇ ਵਿੱਚ ਡਾਇਰੈਕਟਲੀ ਮਤਲਬ ਸਿੱਧਾ ਕਰੰਟ ਛੱਡਿਆ ਸੀ ਜਿਹਦੀ ਇਹਨਾਂ ਕੋਲ ਵੀਡੀਓ ਵੀ ਹੈ ਤੇ ਇਹਦੀ ਮਾਤਾ ਦੀ ਹੁਣ ਮੁੰਡੇ ਦੀ ਗਰਮੀਤ ਕੌਰ ਦੀ ਡੈਥ ਹੋ ਗਈ ਤੇ ਜਿਹੜਾ ਮਤਲਬ ਉਹ ਬੰਦਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਅੱਗੇ ਵਾਸਤੇ ਮਤਲਬ ਕਿਸੇ ਨੂੰ ਇਹੋ ਜਿਹਾ ਮਤਲਬ ਜਾਨੀ ਮਾਲੀ ਨੁਕਸਾਨ ਨਾ ਹੋਵੇ ਕੀ ਦੀ ਪੁਲਿਸ ਕੰਪਲੇਟ ਕਰਤੀ ਜੀ ਪੁਲਿਸ ਕੰਪਲੇਟ ਜੀ ਹੁਣ ਮਤਲਬ ਇੱਥੇ ਸਿਵਲ ਹਸਪੀਟਲ ਲੈ ਕੇ ਆਏ ਇਹਨਾਂ ਨੇ ਮੌਸਚਰੀ ਦੇ ਵਿੱਚ ਮਤਲਬ ਡੈਡ ਬੋਡੀ ਰੱਖਤੀ ਹੈ ਤੇ ਹੁਣ ਉਹ ਅੱਗੇ ਮਤਲਬ ਪ੍ਰਸ਼ਾਸਨ ਜੋ ਕਾਰਵਾਈ ਆ ਅੱਗੇ ਮਦਦ ਕੀਤੀ ਜਾਏਗੀ ਵਿੱਚ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਅਮਰਿੰਦਰ ਸਿੰਘ ਪਿੰਲੀ ਲੋਕ ਕੋਰਤ ਪਿੰਡ ਮੇਰਾ ਜੀ ਸਾਡੇ ਲਾਗਾ ਪਿੰਡ ਕੋੜ ਦਾ ਮੇਰਾ ਲਾਦਾ ਜੀ ਕੋੜ ਪਿੰਡ ਅਸੀਂ ਉੱਥੇ ਮੱਥਾ ਟੇਕਣ ਗਏ ਸੀਗੇ ਤੇ ਜਦੋਂ ਮੱਥਾ ਟੇਕ ਕੇ ਵਾਪਸ ਆਏ ਗੱਡੀ 'ਚ ਬੈਠਣ ਲੱਗੇ ਨਾਲ ਵੀ ਇੱਕ ਠੰਡੇ ਵਾਲੀ ਗੱਡੀ ਖੜੀ ਦੀਗੀ ਹਾਂ ਤੇ ਉਹਨਾਂ ਦੇ ਮਾਤਾ ਦਾ ਹੱਥ ਲੱਗ ਗਿਆ ਜਾਂ ਕੁਝ ਵੀ ਕਰ ਲੋ ਨਾਲ ਲੱਗ ਗਿਆ ਤੇ ਉਹਨੂੰ ਕੱਟ ਲੱਗ ਗਿਆ ਜਿਸ ਕਾਰਨ ਉਹਨਾਂ ਦੀ ਜਾਨ ਚਲੀ ਗਈ ਤੇ ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਵੀ ਇਹਦੀ ਗੱਡੀਆਂ ਦੀ ਸੜਕ ਨੌਰੀ ਦੇ ਵਿੱਚ ਪਰਚਾ ਦਰਜ ਕਰਵਾਇਆ ਵਾ ਜਿਹਦੇ ਨਾਲ ਕਰਕੇ ਸਾਡੋ ਬੜਾ ਵੱਡਾ ਘਟਾ ਪਿਆ ਤਦੋਂ ਦੇ ਇਸ ਵੇਲੇ ਤਾਂ ਅਜਿਹਾ ਕਿ ਉਹਦੀ ਗੱਡੀ ਮਿਸ਼ਰ ਗਈ ਟਰੈਕ ਕਰ ਦਿੱਤੀ ਗਈ ਮਾਤਾ ਦਾ ਨਾਮ ਕਿਸੇ ਤੋਂ ਪਤਾ ਨਾਮ ਗੁਰਮੀਤਵਰਦੀ ਦਾ ਜੀ ਕਿੰਨੀ ਉਮਰ ਸੀ ਉਹਨਾਂ ਦੀ ਉਹ ਤਾਂ 50 ਸਾਲ ਤੋਂ 55 ਸਾਲ ਦੀ ਸੀ ਜਿਹੜੀ ਗੱਡੀ ਖੜੀ ਸੀ ਉਹਦੇ ਕੋਲ ਖੜੇ ਸੀ ਕਿ ਤੁਸੀਂ ਠੰਡ ਪੀਣ ਲੱਗੇ ਸੀਗੇ ਕੁਝ ਨਹੀਂ ਨਹੀਂ ਉਹ ਤਾਂ ਗੱਡੀ ਖੜਾ ਕਰਾਡ ਛੱਡ ਕੇ ਗਿਆ ਹੋਇਆ ਸੀਗਾ ਅੱਛਾ ਉਹ ਵੀ ਦਾ ਟਾਈਮ ਸੀ ਕੋਈ ਖੜਿਆ ਨਾ ਕੋਈ ਨਹੀਂ ਇਹ ਇਹਦੀ ਗਲਤੀ ਹੈ ਪ੍ਰਸ਼ਾਸਨ ਨੂੰ ਚੱਕਣਾ ਚਾਹੀਦਾ ਵਾ ਪ੍ਰਸ਼ਾਸਨ ਨੂੰ ਉਹ ਵੀ ਕਾਰਵਾਈ ਕਰਨੀ ਚਾਹੀਦੀ ਆ ਇਕਨ ਲੱਖਾਂ ਲੋਕਾਂ ਨੇ ਜਾਣ ਚਾਹਤ ਦੀਆਂ ਤੇ ਜੇ ਗੱਡੀ ਵਾਲਾ ਕੋਈ ਹੈ ਕੋਈ ਨਹੀਂ ਸੀ ਕੋਈ ਕੋਈ ਨਹੀਂ ਸੀ ਖੜਕਾਈ ਗੱਡੀ ਭੰਨੀ ਵੀ ਗੱਡੀ ਉਹ ਜਮਨੇ ਮੋਟੀ ਹੱਥ ਜਰ ਮਾਰਿਆ ਗੱਡੀ ਕੋਈ ਨਹੀਂ ਨਿਕਲਿਆ ਇਸੋ ਜੇ ਕੋਈ ਨਹੀਂ ਉਹਦੀ ਵੀਡੀਓ ਹੈਗੀ ਗੱਡੀ ਦੀ ਬਣੀ ਹੋਈ ਆ ਪ੍ਰਸ਼ਾਸਨ ਨੂੰ ਮੈਂ ਦਊਗਾ ਉਹ ਪਾਚਾ ਦਾਜ ਕਰਵਾ ਦੇਗਾ ਤੇ ਮਾੜੇ ਨਾਲ ਕੌਣ-ਕੌਣ ਸੀ ਬਾਤਾਂ ਨਾਲ ਮੈਸੇਜ ਕੀ ਹੁਣ ਕਰਦੇ ਸੀ ਸਾਡੀ ਫੈਮਿਲੀ ਸੀ ਸਾਰੀ ਜੀ ਹਾਂ ਆ ਗਏ ਆ ਤੁਸੀਂ ਨੰਬਰ ਰੱਖ ਲਓ ਜੀ ਤੋਂ ਦੇਖੋ ਇਹ ਇੱਕ ਕੇਸ ਆਇਆ ਕਹਿੰਦੇ ਲੇਡੀ ਡੈਥ ਹੋਈ ਹੈ கரੰਟ ਲੱਗਣਾ ਸੀ ਇਹ ਮਾਮਲਾ ਜੀ ਅ ਪੇਸ਼ੈਂਟ ਦਾ ਨਾਮ ਜੀ ਗੁਰਮੀਤ ਕੌਰ ਹੈ ਜੀ ਇਹ ਮਿਲ ਕੋ ਸਵੈਰੀਆ ਸੀ ਕਿ ਫਿਸ਼ਨ ਕੰਟੈਕਟ ਸੀਗਾ ਇਲੈਕਟ੍ਰਿਕ ਸ਼ਾਰਟ ਨਾਲ ਉਹ ਇੱਥੇ ਸੀਗਾ ਉਹ ਕੋਰਸਟਰੀ ਜਿਹੜੀ ਬੋਡੀ ਜਿਹੜੀ ਪੋਜੀਸ਼ਨ ਕਰਦੀ ਹੈ ਜਿਹੜੀ ਪੋਸਟ ਕਾਰਡੋਂ ਹੋਏਗਾ ਤੇ ਕੀ ਇਲੈਕਟ੍ਰਿਕ ਸ਼ਾਰਟ ਕੀ ਮੇ ਲੱਗਿਆ ਉਹ ਦੱਸਿਆ ਕੁਸੋਣਾ ਨਹੀਂ ਸਰ ਜੋ ਉਹਨਾਂ ਨੇ ਵੀਡੀਓ ਦਿਖਾਈ ਉਹਦੇ ਤਾਂ ਆਪਣਾ ਤਾਂ ਜਿਹੜੀ ਕੋਰਟਿਕ ਵਾਲੀ ਹੈਲ ਹੁੰਦੀ ਹੈ ਜਿਹੜੀ ਮੇਲੇ 'ਚ ਲਗਾਈ ਜਾਂਦੀ ਆ ਉਹਦਾ ਵੀ ਬਾਇਸ ਤੋਂ ਵੀ ਕਰੰਟ ਲੱਗਿਆ ਲੱਗਿਆ ਕਿ ਕਿਸੇ ਮੇਲੇ ਹੱਥ ਨਾਲ ਲੱਗਿਆ ਕਿਵੇਂ ਲੱਗਿਆ ਫਿੱਟਸ ਗ੍ਰੈਜੂਏਟ ਜੀਨਲ